ਮੇਰੇ ਹੋ ਰਹੇ ਤੇ ਸੈੱਲ ਜੇ ਡਾਊਨ, ਤੇ ਮੈਂ ਸੋਚਿਆ ਵੀ ਚੱਲ ਅੱਜ ਰੱਬ ਤੁਹਾਡਾ ਭਲਾ ਕਰੇ, ਬੋਤਲਾਂ ਬੂਤਲਾਂ ਤਿੰਨ ਲੱਗ ਗਈਆਂ। ਤੇ ਅੱਜ ਦੀ ਨਾਰੀਅਲ ਪੀਣੇ ਨਾਲ ਤਾਂ ਕੁਲਾਰਾਂ ਆਇਆ ਸੀ ਮੁੰਡੇ ਕੋਲ, ਯਾਰ ਦੋਸਤ ਕੋਲੇ, ਮਾ ਚੱਲ ਨਾਰੀਅਲ ਪੀਣੇ ਨਾਲ ਤਾਂ ਬੈਠ ਕੇ ਇਹਨੂੰ ਕਿਹਾ ਭਾਈ ਨਾਰੀਅਲ ਦੇ ਨਾਲੇ ਕੀਵੀ ਕੂਵੀ ਦੇ। ਤੇ ਹੁਣ ਨਾਰੀਅਲ ਤੇ ਕੀਵੀ ਹੁਣ ਆਹ ਲਾ ਕੇ ਪੀਵਾਂਗੇ।
ਹਾਂਜੀ।
ਉਹ 'ਚ ਨਹੀਂ ਪੀਂਦਾ ਗੁਲਾਬਾ ਜਿਹਾ।
ਨਾ ਬਸ।
ਹਾਂ, ਇਹ ਪਛਾਣ ਕਰ ਲਓ, ਬਾਈ ਚਾਂਸ ਨਾਰੀਅਲ ਵੀ ਮਿਲਦੇ ਨੇ ਅੱਜ ਕੱਲ੍ਹ, ਟਾਈਮ ਇਹੋ ਜਿਹਾ ਚੱਲ ਰਿਹਾ। ਤੇ ਨਾਲੇ ਕੀਵੀ, ਕੀਵੀਆਂ ਤਿੰਨਾਂ ਨਾਲ ਚੱਲ ਜੂਗੇ, ਹੋਰ ਵੀ ਨੇ?
ਨਾ, ਹੋਰ ਵੀ ਨੇ, ਬਥੇਰੀ ਪਈ ਅੱਗੇ ਵੀ ਤਾਂ।
ਬਾਕੀ ਟਾਈਮ ਆਗਾ। ਹਾਕਮ ਦੁਕਾਨ ਸਸਤੀ ਹੋ ਗਈ, ਹੁਣ ਕੀ ਰੇਟ ਆ ਰਿਹਾ?
ਕੀਵੀ ਸਸਤੀ ਹੋ ਗਈ ਜੀ ਨਾਲੇ ਹੁਣ। ਪਹਿਲਾਂ ਇਹ 200 ਰੁਪਏ ਦਾ ਡੱਬਾ ਸੀਗਾ, ਹੁਣ ਕੁੱਲ 100 ਰੁਪਏ ਦਾ ਡੱਬਾ ਹੈ।
ਦੇ ਫਿਰ ਡੱਬਾ ਪੂਰਾ ਕਰ ਦੇ।
ਕੋਈ ਗੱਲ ਨਹੀਂ, ਡੱਬਾ ਪੂਰਾ ਕਰ ਦਿੰਦੇ।
ਪੀਣਾ ਚਾਹੀਦਾ। ਹਾਕਮ ਦੁਕਾਨ ਬਣਾ ਰਿਹਾ ਹੈਗਾ। ਹਾਕਮ, ਕਾਹਦੀ ਦੁਕਾਨ ਬਣਾ ਰਿਹਾ? ਮਨਿਆਰੀ ਵਾਲੀ। ਹਾਕਮ ਕਹਿੰਦਾ ਮੈਂ ਮਨਿਆਰੀ ਵਾਲੀ ਦੁਕਾਨ ਬਣਾਉਣੀ ਆ, ਤਿਆਰੀ ਚੱਲ ਰਹੀ ਆ। ਆਹ ਜਿਹੜਾ ਗੁਰੂ ਰਵਿਦਾਸ ਜੀ ਦਾ ਮੰਦਿਰ ਆ ਨਾ, ਇਹਦੇ ਨਾਲ ਹੀ ਹਾਕਮ ਦੀ ਨਵੀਂ ਦੁਕਾਨ ਖੁੱਲੂਗੀ। ਹਾਕਮ, ਸਾਰਾ ਸਮਾਨ ਦਿਆ ਕਰੇਗਾ ਲੇਡੀਜ਼ A to Z? ਠੀਕ ਆ, ਹਾਕਮ ਕਹਿੰਦਾ ਵੀ ਸਾਰਾ ਸਮਾਨ ਦਿਆ ਕਰਨਾ, ਜਦੋਂ ਮਰਜ਼ੀ ਆ ਕੇ ਲੈ ਜਾਇਆ ਕਰੋ। ਕਿੰਨੇ ਕੁ ਦਿਨਾਂ ਤੱਕ ਮਹੂਰਤ ਕਰ ਦੇਗਾ? ਕਦੋਂ ਸਮਾਨ ਰੱਖਿਆ ਜਾਊਗਾ?
ਅਗਲਾ ਆਊਗਾ ਵੀ।
ਠੀਕ ਆ, ਉਹਨੇ ਘਰੇ ਵੀ ਸਮਾਨ ਰੱਖਿਆ ਭਾਈ। ਮੰਡੀਆਂ ਦੇ ਵਿੱਚ ਵੀ ਜਿਹੜਾ ਕੰਮ ਹਜੇ ਚੱਲ ਰਿਹਾ ਹੈਗਾ, ਪਰ ਕਿਤੇ ਨਾ ਕਿਤੇ ਜੇ ਦੇਖੀਏ ਵੀ ਹਜੇ ਤਲਾਈ ਵਾਲੀ ਵੀ ਬਹੁਤ ਪਈਆਂ ਨੇਗੀਆਂ। ਜੇ ਆਪਾਂ ਦੇਖੀਏ ਵੀ ਲਿਫਟਿੰਗ ਵੀ ਨਹੀਂ ਇੰਨੀ ਚੱਲ ਰਹੀ ਹੈਗੀ, ਲਿਫਟਿੰਗ ਦਾ ਕੰਮ ਵੀ ਥੋੜ੍ਹਾ ਜਿਹਾ ਮਾੜਾ ਹੀ ਚੱਲ ਰਿਹਾ ਹੈਗਾ, ਜ਼ਿਆਦਾ ਉਹ ਵੀ ਨਹੀਂ ਹੋ ਰਿਹਾ ਹੈਗਾ। ਤੇ ਹਜੇ ਜੀਰੀ ਦੇਖੀਏ ਤਾਂ ਐਂ ਪਈ ਹੈਗੀ ਲੋਕਾਂ ਦੀ ਕਾਫੀ, ਪਰ ਹੈ ਤਾਂ ਲੋਕ ਖੱਜਲ ਹੋ ਰਹੇ ਨੇ। ਮੌਸਮ ਵੀ ਬੇਕਾਰ ਹੋਇਆ ਪਿਆ ਹੈਗਾ, ਅੱਗ ਜਿਹੀ ਲੱਗ ਰਹੀ ਹੈਗੀ ਜਗ੍ਹਾ ਜਗ੍ਹਾ ਤੇ। ਦੇਖੋ, ਸੂਰਜ ਦੇਵਤਾ ਵੀ ਬਿਲਕੁਲ ਚੰਨ ਮਾਮਾ ਲੱਗ ਰਿਹਾ ਹੈਗਾ, ਸੂਰਜ ਦੇਵਤਾ ਵੀ ਚੰਨ ਮਾਮਾ ਬਣਿਆ ਪਿਆ। ਹੁਣ ਆਪਾਂ ਪਿੰਡ ਨੂੰ ਜਾ ਰਹੇ ਤੇਗੇ, ਸਾਹਮਣੇ ਖੱਤਰੀ ਵਾਲਾ ਪਿੰਡ ਵੀ ਨਹੀਂ ਦਿਖ ਰਿਹਾ ਹੈਗਾ, ਇੰਨਾ ਧੂੰਆਂ ਹੋਇਆ ਪਿਆ ਹੈਗਾ ਆਲੇ ਦੁਆਲੇ। ਤੇ ਚਲੋ ਕੋਈ ਗੱਲ ਨਹੀਂ, ਚੱਲੀ ਜਾਂਦਾ ਹੈਗਾ, ਜ਼ਿੰਦਗੀ ਹੈਗੀ, ਨਿਕਲੀ ਜਾਂਦੀ ਹੈਗੀ। ਹੁਣ ਆਪਾਂ ਜਾ ਰਹੇ ਹੈਗੇ ਪਿੰਡ ਨੂੰ, ਲਿਆਂਦੇ ਤੇਗੇ ਨਾਰੀਅਲ ਜੇ ਹੋਰ ਉਹਦਾ ਥੋੜ੍ਹਾ ਬਹੁਤਾ ਸਮਾਨ ਜਿਹਾ ਲਿਆਂਦਾ ਸੀਗਾ। ਖੱਤਰੀ ਵਾਲੇ ਚ ਵੜ ਗਏ। ਮੈਂ ਵੀ ਹੁਣੇ ਹੀ ਖੜਿਆ ਆ ਕੇ, ਲੱਤਾਂ ਦੁਖਣ ਲੱਗ ਗਈਆਂ। ਸੈੱਲ ਡਾਊਨ ਹੋ ਰਹੇ ਤੇ ਨਾ, ਗਲੂਕੋਜ਼ ਜੇ ਲਵਾਏ ਹੋਏ ਤੇ, ਇੱਕ ਤਾਂ ਧੂੰਆਂ ਜਿਹਾ ਜਿਹੜਾ ਚੜ੍ਹਿਆ ਹੋਇਆ ਨਾ, ਇਹਦੇ ਕਰਕੇ ਵੀ ਦਿੱਕਤ ਆ। ਸੈੱਲਾਂ ਕਰਕੇ ਨਾ ਦਰਦ ਹੋਈ ਜਾਂਦਾ ਹੈਗਾ ਜੋੜਾਂ ਜਿਹਾਂ 'ਚ, ਕਦੇ ਪੈਰਾਂ 'ਚ, ਕਦੇ ਕਿਤੇ, ਕਦੇ ਕਿਤੇ। ਤੇ ਚਲੋ, ਬਾਕੀ ਮੌਸਮ ਬੜਾ ਗੰਦਾ ਹੈਗਾ, ਤੁਹਾਨੂੰ ਦਿਖਾਉਣਾ ਮੈਂ। ਦੇਖੋ, ਮੌਸਮ ਬੜਾ ਗੰਦਾ, ਪਿੰਡ ਵੀ ਨਹੀਂ ਦਿਖ ਰਿਹਾ ਹੈਗਾ ਪੂਰਾ, ਸਾਰੇ ਪਾਸੇ ਧੁੰਦ ਹੀ ਧੁੰਦ ਹੋਈ ਪਈ ਆ। ਦੇਖੋ, ਸੂਰਜ ਦੇਵਤਾ ਵਿਚਾਰਾ ਜਮੀ ਪੀਲਾ ਜਿਹਾ ਹੋਇਆ ਪਿਆ।
ਆਹ ਪਿੰਡ ਆ ਮੇਰਾ, ਦੇਖ ਲਓ, ਸਾਹਮਣੇ ਗੁਰਦੁਆਰਾ ਸਾਹਿਬ। ਬੱਚੇ ਖੇਡ ਰਹੇ ਨੇ ਗਰਾਊਂਡ ਦੇ ਵਿੱਚ, ਲੱਗ ਰਹੇ ਨੇ ਮੈਚ ਵਿਖਾ ਰੱਖਿਆ ਉਹਨਾਂ ਨੇ ਵੀ। ਸਾਰੇ ਪਾਸੇ ਧੂੰਆਂ ਹੀ ਧੂੰਆਂ ਚੜ੍ਹਿਆ ਹੋਇਆ। ਚੱਲਦੇ ਆਂਗੇ ਨੀਚੇ, ਕਰੀਏ ਕੰਮਕਾਰ ਛੋਟੇ ਮੋਟੇ ਜਿਹੜੇ ਹੈਗੇ ਨੇਗੇ। ਤੇ ਤੁਹਾਨੂੰ ਅੱਜ ਪਹਾੜ ਦਿਖਾਉਣਾ ਗਾ। ਚਲੋ ਤੁਹਾਨੂੰ ਪਹਾੜ ਦਿਖਾਵਾਂ, ਸਾਰੀ ਵੀਡੀਓ ਦੇਖ ਲਿਓ। ਪਹਾੜਾਂ ਦਾ ਵੀ ਮੌਸਮ ਇਹੋ ਜਿਹਾ ਹੋਇਆ ਪਿਆ, ਰੁੱਖਾ ਸੁੱਖਾ ਜਿਹਾ, ਕੋਈ ਚੱਜ ਨਾਲ ਬਾਰਿਸ਼ ਬੂਰਸ਼ ਵੀ ਨਹੀਂ ਆ ਰਹੀ ਹੈਗੀ। ਤੇ ਚਲੋ ਦੇਖੋ ਤੁਸੀਂ ਪਹਾੜ ਦੀ ਵੀਡੀਓ ਦੇਖੋ।